सब तो पहले सत श्री अकाल। और जिस वीर का आज देहांत हुआ है उनको लाल सलाम, शहीदों को लाल सलाम। हमारी वादे पूरे नहीं कर रहे और एक एक करके ये जाने ले रहा है। ये जिम्मेदार दिल्ली सरकार, मोदी सरकार है।
ਅਸੀਂ ਆਏ ਇਹੋ ਕੁਰਬਾਨੀਆਂ ਦੇਣੀਆਂ, ਸਾਨੂੰ ਮਰਨ ਦਾ ਕੋਈ ਡਰ ਨਹੀਂ।
ਜਦੋਂ ਤੁਸੀਂ ਘਰੋਂ ਚਲੋ ਜਾਂਦੇ, ਫਿਰ ਅਸੀਂ ਦੂਜਾ ਖੇਤੀ ਦਾ ਕੰਮ ਨਾਲ ਕਰਦੇ ਹਾਂ।
ਜਿੰਨੀਆਂ ਸਰਕਾਰਾਂ ਆਈਆਂ ਨੇ, ਸੱਤਰ ਸਾਲ ਹੋ ਗਏ ਸਾਨੂੰ ਚੱਕੀ 'ਚ ਪੀਸਦਿਆਂ ਨੂੰ, ਕਿਸੇ ਸਰਕਾਰ ਨੇ ਸਾਡਾ ਸਾਥ ਨਹੀਂ ਦਿੱਤਾ। ਅੱਜ ਜਿਹੜਾ ਸਾਡਾ ਭਰਾ ਮਰਿਆ, ਸਾਨੂੰ ਪਤਾ ਉਹਦੇ ਬੱਚੇ ਰੋਂਦੇ ਹੋਣਗੇ, ਰੋਂਦੇ ਹੋਣਗੇ ਨਾ। ਜੋ ਮਰਜ਼ੀ ਹੋ ਜੇ, ਬੇਸ਼ੱਕ ਸਾਡੇ ਤੋਂ ਉਹਦੀ ਗੱਡੀ ਲੰਘਾ ਦੇ, ਬੇਸ਼ੱਕ ਲੰਘਾ ਦੇ, ਸਾਨੂੰ ਕੋਈ ਪਰਵਾਹ ਨਹੀਂ।
ਸੋ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਪਰ ਲੱਗੇ ਕਿਸਾਨ ਮੋਰਚੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਆਪਣੇ ਸਾਥੀ ਵੀਰ ਜਸਵੰਤ ਸਿੰਘ ਨੂੰ ਸ਼ਰਧਾਂਜਲੀ ਦੇਣ ਦੇ ਲਈ ਜਿਹੜੇ ਸਮੂਹ ਜਿਹੜੇ ਕਿਸਾਨ ਵੀਰ ਨੇ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਫੜ ਕੇ ਇੱਥੇ ਖੜੇ ਹੋਏ ਨੇ। ਐਂਬੂਲੈਂਸ ਦੇ ਵਿੱਚ ਜਸਵੰਤ ਸਿੰਘ ਦੀ ਮ੍ਰਿਤਕ ਦੇਹ ਹੈ, ਜਿਨ੍ਹਾਂ ਨੇ ਅੱਜ ਸਵੇਰੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖਿਆ ਅਤੇ ਆਪਣੀ ਜਿਹੜੀ ਕਿ ਅ, ਪ੍ਰਾਣ ਤਿਆਗ ਦਿੱਤੇ ਨੇ। ਪਿਛਲੇ ਤੇਰਾਂ ਤਰੀਕ ਤੋਂ ਜਿਹੜਾ ਕਿ ਜਸਵੰਤ ਸਿੰਘ ਤਰਨਤਾਰਨ ਦਾ ਰਹਿਣ ਵਾਲਾ ਸੀ, ਉਹ ਇਸ ਮੋਰਚੇ ਦੇ ਵਿੱਚ ਡਟਿਆ ਹੋਇਆ ਸੀ। ਦੇਖੋ ਕਿਵੇਂ ਉਹਨਾਂ ਦੀ ਜਿਹੜੀ ਹੈ ਮ੍ਰਿਤਕ ਦੇਹ ਦੇ ਉੱਪਰ ਫੁੱਲਾਂ ਦੀ ਜਿਹੜੀ ਵਰਖਾ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਕਿਸਾਨਾਂ ਦੇ ਵੱਲੋਂ ਨਾਅਰੇ ਵੀ ਲਗਾਏ ਜਾ ਰਹੇ ਨੇ ਕਿ ਜਸਵੰਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਕਿਉਂਕਿ ਜਸਵੰਤ ਸਿੰਘ ਲਗਾਤਾਰ ਕਿਸਾਨਾਂ ਦੇ ਮਸਲਿਆਂ ਨੂੰ ਲੈ ਕੇ, ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਆਵਾਜ਼ ਚੁੱਕਦਾ ਆ ਰਿਹਾ ਸੀ ਅਤੇ ਤੇਰਾਂ ਤਰੀਕ ਤੋਂ ਉਹ ਇਸ ਮੋਰਚੇ ਦੇ ਉੱਪਰ ਡਟਿਆ ਹੋਇਆ ਸੀ। ਸ਼ੰਭੂ ਬਾਰਡਰ ਤੇ ਜਿਹੜਾ ਕਿ ਅਚਾਨਕ ਤਬੀਅਤ ਨਾਸਾਜ਼ ਹੁੰਦੀ ਹੈ ਅਤੇ ਸਵੇਰੇ ਨਾ ਉੱਠਣ ਦੀ ਵਜ੍ਹਾ ਕੇ ਜਦੇ ਸਾਥੀ ਸ- ਹੁੰਦੇ ਨੇ ਉਹਨਾਂ ਦੇ ਵੱਲੋਂ ਜਿਹੜਾ ਕਿ ਜਸਵੰਤ ਸਿੰਘ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਪਰ ਜਸਵੰਤ ਸਿੰਘ ਇਸ ਦੁਨੀਆ ਤੋਂ ਅਲਵਿਦਾ ਹੋ ਚੁੱਕਿਆ ਸੀ। ਹੁਣ ਜਿਹੜੀ ਇਹ ਮ੍ਰਿਤਕ ਦੇਹ ਹੈ ਉਸ ਦੇ ਤਰਨਤਾਰਨ ਸਥਿਤ ਜੱਦੀ ਪਿੰਡ ਦੇ ਲਈ ਰਵਾਨਾ ਹੋ ਰਹੀ, ਜਿੱਥੇ ਕਿ ਅੰਤਿਮ ਸੰਸਕਾਰ ਕੀਤਾ ਜਾਵੇਗਾ। ਦੇਖ ਸਕਦੇ ਹੋ ਕਿ ਕਿਸ ਕਦਰ ਜਿਹੜਾ ਕਿ ਵੱਡਾ ਹਜੂਮ ਹੈ ਕਿਸਾਨਾਂ ਦਾ ਇਸ ਮੋਰਚੇ ਦੇ ਵਿੱਚ ਸ਼ਾਮਲ ਹੈਗਾ, ਉਹਨਾਂ ਦੇ ਵੱਲੋਂ ਸ਼ਰਧਾਂਜਲੀ ਦਿੱਤੀ ਜਾ ਰਹੀ ਹੈਗੀ ਹੈ। ਤਸਵੀਰਾਂ ਬੇਹੱਦ ਭਾਵੁਕ ਕਰਦੀਆਂ ਨੇ, ਕਿਉਂਕਿ ਜਦੋਂ ਸੰਘਰਸ਼ ਚੱਲਦਾ ਤਾਂ ਇਸ ਤਰ੍ਹਾਂ ਦੇ ਨਾਲ ਕਈ ਜਿਹੜੇ ਕਿਸਾਨ ਨੇ ਉਹਨਾਂ ਨੂੰ ਆਪਣੀ ਜਾਨ ਵੀ ਗਵਾਉਣੀ ਪੈਂਦੀ ਹੈ। ਪਿਛਲੇ ਅੰਦੋਲਨ ਦੀ ਗੱਲ ਕਰੀਏ ਤਾਂ ਪਹਿਲੇ ਅੰਦੋਲਨ ਦੇ ਵਿੱਚ ਸਾਢੇ ਸੱਤ ਸੌ ਦੇ ਕਰੀਬ ਜਿਹੜੇ ਕਿਸਾਨ ਨੇ ਉਹ ਸ- ਸ਼ਹੀਦ ਹੋਏ ਸਨ ਅਤੇ ਹੁਣ ਜਿਹੜਾ ਕਿ ਦੂਸਰਾ ਅੰਦੋਲਨ ਚੱਲ ਰਿਹਾ, ਅ, ਤਕਰੀਬਨ ਢਾਈ ਮਹੀਨੇ ਦੇ ਕਰੀਬ ਦਾ ਜਿਹੜਾ ਕਿ ਵਕਫਾ ਹੋ ਚੁੱਕਿਆ, ਇੱਕੀ ਦੇ ਕਰੀਬ ਜਿਹੜੇ ਕਿ ਕਿਸਾਨ ਹੈਗੇ ਨੇ ਉਹ ਆਪਣੀ ਜਾਨ ਗਵਾ ਚੁੱਕੇ ਨੇ। ਕੀ ਲੱਗਦਾ ਜੀ, ਇਸ ਤਰ੍ਹਾਂ ਦੇ ਜਦੋਂ ਸੰਘਰਸ਼ ਚੱਲਦੇ ਨੇ ਕਈਆਂ ਨੂੰ ਆਪਣੀ ਜਾਨ ਵੀ ਗਵਾਉਣੀ ਪੈਂਦੀ ਹੈ? ਅੱਜ ਵੀ ਜਿਹੜੀ ਜਸਵੰਤ ਸਿੰਘ ਦੀ ਮੌਤ ਹੋਈ ਹੈ।
ਦੇਖੋ, ਅੱਜ ਜਿਹੜੀ ਜ਼ਾਲਮ ਸਰਕਾਰਾਂ ਸਾਡੇ ਤੇ ਟੁੱਟ ਬੰਨ ਆਈਆਂ ਹੋਈਆਂ ਨੇ, ਤੁਹਾਨੂੰ ਵੀ ਪਤਾ ਹੈ। ਕੱਲ ਸਾਡੀ ਇੱਕ ਬੀਬੀ ਜੀ ਸ਼ਹੀਦ ਹੋਏ ਨੇ, ਸਾਡੇ ਵਾਸਤੇ ਇਹ ਸ਼ਹੀਦੀ ਜਿਹੜੀ ਹੈ, ਬੀਬੀ ਜਿਹੜੀ ਇਸ ਅੰਦੋਲਨ ਦੀ ਪਹਿਲੀ ਸ਼ਹੀਦ ਬੀਬੀ ਸੀ, ਅੱਜ ਜਿਹੜੀ ਫਿਰ ਅੱਜ ਜਿਹੜਾ ਇੱਕ ਸਾਡਾ ਸਿੰਘ ਸ਼ਹੀਦ ਹੋਇਆ, ਇਹ ਜ਼ਾਲਮ ਸਰਕਾਰਾਂ ਨੂੰ ਅਸੀਂ ਤਾਲਨਾ ਕਰਦੇ ਹਾਂ। ਜਿੰਨੀਆਂ ਸਾਡੀਆਂ ਸ਼ਹੀਦੀਆਂ ਦੀ ਪ੍ਰਾਪਤੀ ਇਸ ਮੋਰਚਾ ਦੇ ਵਿੱਚ ਸ਼ਹੀਦੀਆਂ ਪੈਣਗੀਆਂ, ਇਹ ਮੋਰਚਾ ਸਾਡਾ ਇੱਕ ਓਨਾ ਹੀ ਮਜ਼ਬੂਤ ਹੁੰਦਾ ਜਾ ਰਿਹਾ, ਇਹ ਜਿੱਤ ਦੇ ਪਾਸੇ ਜਾ ਰਿਹਾ ਜੀ।
ਸੋ ਬਾਕੀ ਜਦੋਂ ਇਸ ਤਰ੍ਹਾਂ ਦੇ ਨਾਲ ਆਪਣੇ ਸਾਥੀ ਵੀਰ ਦੀ ਜਾਨ ਚਲੇ ਜਾਂਦੀ ਹੈ, ਇਹ ਜਿਹੜਾ ਕਿ ਪੂਰਾ ਇੱਕ ਪਰਿਵਾਰ ਬਣ ਜਾਂਦਾ, ਜਦੋਂ ਸੰਘਰਸ਼ ਚੱਲਦਾ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਹੋ ਜਾਂਦੇ ਨੇ, ਇੱਕ ਮੈਂਬਰ ਬਣ ਜਾਂਦੇ ਨੇ। ਜਦੋਂ ਉਹਨਾਂ ਦੀ ਮੌਤ ਹੁੰਦੀ ਹੈ ਤਾਂ ਓਨਾ ਹੀ ਦੁੱਖ ਹੁੰਦਾ ਜਿੰਨਾ ਕਿ ਇੱਕ ਪਰਿਵਾਰ ਦੇ ਹੁੰਦਾ।
सब तो पहले सत श्री अकाल। और जिस वीर का आज देहांत हुआ है उनको लाल सलाम, शहीदों को लाल सलाम। आज हमारे इन जालिम सरकार ने हमारी वादे पूरे नहीं कर रहे और एक एक करके ये जाने ले रहा है। ये जिम्मेदार दिल्ली सरकार, मोदी सरकार है। जब तक हमारे उन वीरों को रिहा नहीं करेंगे हम ये रेलवे लाइन नहीं खाली करेंगे। चाहे हमें कितने भी कुर्बानियां देनी पड़े हम देंगे। हमारी मांगें जब तक पूरी नहीं करेंगे हम ये शंभू बॉर्डर से नहीं उठेंगे। ये हमारी मांगे हैं मोदी सरकार।
ਗਰਮੀ ਬਹੁਤ ਪੈ ਰਹੀ ਹੈਗੀ ਹੈ ਜੀ, ਕਿਵੇਂ ਫਿਰ ਤੁਸੀਂ ਇੱਥੇ ਦਿਨ ਰਾਤ ਡਟੇ ਰਹਿੰਦੇ ਹੋ? ਹੁਣ ਵੀ ਦੇਖੋ ਕਿ ਸੂਰਜ ਪੂਰੇ ਕੜਾਕੇ ਦੀ ਠੰਡ ਬਤਾ ਰਹੇ, ਗਰਮੀ ਦੀ ਵਜ੍ਹਾ ਕਰਕੇ ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਬਹੁਤ ਪਰੇਸ਼ਾਨੀ ਆ ਵੀਰੋ, ਪਰੇਸ਼ਾਨੀ ਬਹੁਤ ਔਖੀਆਂ ਕੱਟਣੀਆਂ ਪਈਆਂ।
ਰਾਤਾਂ ਕੱਟਣੀਆਂ ਸੌਖੀਆਂ ਨਹੀਂ ਪਈਆਂ, ਤੇ ਹੁਣ ਇਹ ਉਮਰ ਜੀ ਤੁਹਾਡੀ ਆਰਾਮ ਕਰਨ ਦੀ ਹੈ, ਹੁਣ ਤੁਸੀਂ ਇੱਥੇ ਦਿਨ ਰਾਤ ਮੋਰਚੇ ਡਟੇ ਹੋਏ ਹੋ, ਕੀ ਸਮਝ?
ਆਪਣੀ ਲੋੜ ਨੂੰ ਵੀਰਾ ਡਟੇ ਆ, ਕਿਉਂਕਿ
ਹੂੰ
ਕੋਈ ਪਰਵਾਹ ਨਹੀਂ,
ਕੋਈ ਪਰਵਾਹ ਨਹੀਂ। ਜੇ ਕੁਰਬਾਨੀਆਂ ਉਹਨਾਂ ਵੀਰਾਂ ਨੇ ਦਿੱਤੀਆਂ ਤੇ ਅਸੀਂ ਵੀ ਦੇ ਦਾਂਗੇ, ਕੋਈ ਗੱਲ ਨਹੀਂ। ਘਰ ਪਰਿਵਾਰ ਹੈਗਾ, ਕੋਈ ਪਰਵਾਹ ਨਹੀਂ।
ਅਸੀਂ ਆਏ ਇਹੋ ਕੁਰਬਾਨੀਆਂ ਦੇਣੀਆਂ, ਸਾਨੂੰ ਮਰਨ ਦਾ ਕੋਈ ਡਰ ਨਹੀਂ। ਅਸੀਂ ਜਦੋਂ ਘਰੋਂ ਤੁਰੇ ਆ, ਅਸੀਂ ਮੜਾਸਾ ਬੰਨ੍ਹ ਕੇ ਸਿਰ ਦੇ ਉੱਤੇ ਤੁਰੇ ਆ, ਭਾਵੇਂ ਸਾਡਾ ਤਿੰਨ ਚਾਰ ਪੰਜ ਸਾਲ ਲੰਘ ਜਾਣ, ਅਸੀਂ ਰੇਲਾਂ ਵੀ ਜਾਮ ਕਰਾਂਗੇ ਤੇ ਸੜਕਾਂ ਸਾਰੀਆਂ ਜਾਮ ਕਰ ਛੱਡਾਂਗੇ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀਆਂ।
ਬੰਦੇ ਨਹੀਂ ਛੱਡਦੀ, ਜਿੰਨਾ ਚਿਰ ਇਹ ਸਾਡੇ ਤਿੰਨ ਬੰਦੇ ਨਹੀਂ ਛੱਡਦੇ ਉਹਨਾਂ ਚਿਰ ਅਸੀਂ ਇੱਥੇ ਰੇਲਵੇ ਸਟੇਸ਼ਨ ਤੇ ਲੜਾਂਗੇ। ਅਸੀਂ ਮੰਜੀ ਮੁੱਧੀ ਮਾਰ ਕੇ ਆਉਨੇ ਆ ਘਰ, ਜਿਹੜੀ ਚਾਰ ਪਾਵੀ ਆ ਨਾ ਉਹਨੂੰ ਮੁੱਧੀ ਮਾਰ ਕੇ ਆਉਨੇ, ਜਾਵਾਂਗੇ ਤੇ ਸਿੱਧੀ ਕਰ ਲਾਂਗੇ, ਨਹੀਂ ਤੇ ਅਸੀਂ ਉਹਨੂੰ ਮੁੱਧੀ ਮਾਰ ਕੇ ਆਉਨੇ ਆ। ਜਿੰਨਾ ਮਰਜ਼ੀ ਸਰਕਾਰ ਆਪਣਾ ਆਪਣਾ ਜਿੰਨਾ ਇਹਦੇ ਇੰਨੇ ਜ਼ੋਰ ਲਾਉਣਾ ਲਾ ਲਵੇ, ਸਾਨੂੰ ਕੋਈ ਪਰਵਾਹ ਨਹੀਂ। ਸਾਡੀਆਂ ਮਾਵਾਂ ਵੀ ਸਾਡੇ ਨਾਲੋਂ ਜਿਹੜੀਆਂ ਵੱਡੀ ਉਮਰ ਦੀਆਂ, ਅਸੀਂ ਤਗੜੇ ਹੋ ਕੇ ਕੰਮ, ਸਾਡੀਆਂ ਸਾਡੀਆਂ ਜਿਹੜੀਆਂ ਮਗਰ ਬੀਬੀਆਂ ਨਾ, ਉਹ ਜਿਹੜਾ ਕੰਮ ਅਸੀਂ ਕਰਨਾ ਖੇਤੀ ਦਾ, ਉਹ ਉੱਥੇ ਮਾਲ ਡੰਗਰ ਸਾਂਭ ਰਹੀਆਂ ਦੀਆਂ, ਕੋਈ ਪਰਵਾਹ ਨਹੀਂ ਸਾਨੂੰ। ਅੱਗੇ ਨਾਲੋਂ ਅਸੀਂ ਵੱਧ ਸਰੀਰ ਸਾਡਾ ਤੰਦਰੁਸਤ ਆ। ਜਦੋਂ ਤੁਸੀਂ ਘਰੋਂ ਚਲੋ ਜਾਂਦੇ ਫਿਰ ਅਸੀਂ ਦੂਜਾ ਖੇਤੀ ਦਾ ਕੰਮ ਨਾਲ ਕਰਦੇ ਆ, ਪੱਠੇ ਪਾਉਂਦੇ।
ਭਾਵੁਕ ਵੀ ਹੋ ਰਹੇ, ਕਲੇਜਾ ਮੂੰਹ ਨੂੰ ਆਉਂਦੇ ਜਦੋਂ ਸਾਥੀ ਵੀਰ ਹੁੰਦੇ ਨੇ।
ਕੋਈ ਪਰਵਾਹ ਨਹੀਂ, ਇਸ ਕਰਕੇ ਵੀ ਕਿਸੇ ਵੇਲੇ ਬੰਦੇ ਨੂੰ ਪਸੀਨਾ ਆ ਜਾਂਦਾ, ਸਾਨੂੰ ਪਰਵਾਹ ਹੀ ਨਹੀਂ ਕੋਈ। ਅਸੀਂ ਧੁੱਪਾਂ ਝੱਲੀਆਂ ਵਾ ਇਹਨਾਂ ਦਿਨਾਂ 'ਚ ਤਾਂ ਅਸੀਂ ਬਹੁਤ ਕੰਮ ਕੀਤਾ ਵਾ। ਜਿਹੜੀ ਆਹ ਰੁੱਤ ਆ ਤੇ ਮੇਰੀ ਉਮਰ ਦਾ ਕੋਈ ਮੇਰੇ ਨਾਲ ਕੰਮ ਕਰਕੇ ਵੇਖ ਲੇ।
ਸੋ ਅਫਸਰਸ਼ਾਹੀ ਹੁੰਦੀ ਹੈ ਦਫ਼ਤਰਾਂ ਦੇ ਵਿੱਚ ਬੈਠ ਕੇ ਆਰਡਰ ਕਰਦੀ, ਪਰ ਜਦੋਂ ਜ਼ਮੀਨੀ ਪੱਧਰ ਤੇ ਕੰਮ ਕਰਨਾ ਪੈਂਦਾ ਅਸਲ ਹਕੀਕਤ
ਉੱਥੇ ਵੀ ਆਵਾਂਗੇ, ਉੱਥੇ ਵੀ ਉੱਥੇ ਵੀ ਬਿਠਾਵਾਂਗੇ ਆਪਣੇ ਬੱਚੇ, ਜਦੇ ਜਿੱਥੇ ਇਹ ਹੁਕਮ ਤੇ ਬੈਠੇ ਆ ਨਾ, ਆਪਣੇ ਬੱਚੇ ਅਸੀਂ ਪੜ੍ਹਾ ਕੇ ਉੱਥੇ ਬਿਠਾਵਾਂਗੇ। ਇਹ ਫੇਰ ਇਹਨਾਂ ਨੂੰ ਦੱਸਾਂਗੇ ਸਾਰੀ ਗੱਲ। ਹਾਲੇ ਤਾਂ ਅਸੀਂ ਹਾਲੇ ਤਾਂ ਅਸੀਂ ਚੁੱਪ ਬੈਠੇ ਆ, ਸਾਨੂੰ ਨਾ ਛੇੜਨ। ਹਾਂ, ਬਸ।
ਸੋ ਬਾਕੀ ਇਹ ਦੇਖ ਸਕਦੇ ਹੋ ਕਿ ਜਦੋਂ ਇਸ ਤਰ੍ਹਾਂ ਦੇ ਨਾਲ ਜ- ਜ਼ਿੰਦਗੀਆਂ ਜਾਇਆ ਜਾਂਦੀਆਂ ਨੇ, ਮਾਵਾਂ ਨੂੰ ਪਤਾ ਹੁੰਦਾ ਕਿ ਉਹਨਾਂ ਦੇ ਕੀ ਬੀਤਦੀ ਹੈਗੀ ਹੈ।
ਹਾਂਜੀ, ਬਿਲਕੁਲ, ਇਹ ਤਾਂ ਗੱਲ ਤੁਹਾਡੇ ਨਾਲ ਸਹਿਮਤ ਆ, ਪਰ ਅਸੀਂ ਇਸੇ ਕਰਕੇ ਡਟੇ ਪਏ ਆ। ਕਿੰਨੇ ਕੁ ਸਾਡੇ ਵੀਰ ਸ਼ਹੀਦ ਹੋ ਜਾਣਗੇ ਕਿ ਜਦ ਤੱਕ ਕਿੰਨੇ ਜਿੰਨਾ ਤੱਕ ਸਾਡੀਆਂ ਮੰਗਾਂ ਸਾਡੀਆਂ ਪੂਰੀਆਂ ਨਹੀਂ ਨਾ, ਉਹਨਾਂ ਤੱਕ ਸਾਡੇ ਕਿੰਨੇ ਕੁ ਸ਼ਹੀਦ ਹੋ ਜਾਣਗੇ। ਉਹ ਤੇ ਘਰ ਬੈਠਿਆਂ ਜਦੋਂ ਆ ਜਾਣੀ, ਉਦੋਂ ਤੇ ਘਰ ਬੈਠਿਆਂ ਵੀ ਆ ਜਾਣੀ। ਇੱਥੇ ਸਾਡਾ ਨਾਂ ਰੋਸ਼ਨ ਵਾ। ਸਾਡੇ ਗੁਰੂਆਂ ਪੀਰਾਂ ਨੇ ਵੀ ਇਹ ਕੰਮ ਕਰ ਕਰਕੇ ਸਾਨੂੰ ਇੱਥੇ ਸੀਦਾ ਪਹੁੰਚਾਇਆ। ਜਦ ਤੱਕ ਅਸੀਂ ਵੀ ਕਰ ਲਾਂਗੇ, ਉਹ ਕੀਤਾ ਮਹਾਰਾਜ ਆਪ ਅੰਗ ਸੰਗ ਹੋਇਆ। ਇਸ ਕਾਰਨ ਕਰਕੇ ਸਰਕਾਰਾਂ ਇਹਨਾਂ ਨੂੰ ਕਹੋ, ਕਹਿਣਾ ਵਾ ਵੀ ਜਲਦ ਤੋਂ ਜਲਦ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੀਆਂ ਕਰੀਆਂ ਜਾਣ ਤੇ ਆਪੋ ਆਪਣੀ ਘਰੀ ਤੇ ਤੁਸੀਂ ਆਪਣੇ ਘਰ। ਹਾਂ, ਇਸ ਕਰਕੇ।
ਸੋ ਮਾਤਾ ਜੀ, ਤੁਸੀਂ ਕੀ ਕਹੋਗੇ? ਪੁੱਤ ਜੇਲ੍ਹ ਦੇ ਵਿੱਚ ਬੈਠੇ ਨੇ, ਮਾਵਾਂ ਇੱਥੇ ਸੰਘਰਸ਼ ਕਰ ਰਹੀਆਂ ਨੇ।
ਹਾਂਜੀ, ਮੈਂ ਮਨਜੀਤ ਕੌਰ ਵੱਲਾ ਅੰਮ੍ਰਿਤਸਰ ਤੋਂ। ਮੈਂ ਇਹ ਕਹਿ ਰਹੀ ਹਾਂ ਵੀ ਜਿੰਨੀਆਂ ਸਰਕਾਰਾਂ ਆਈਆਂ ਨੇ, ਸੱਤਰ ਸਾਲ ਹੋਣ ਸਾਨੂੰ ਚੱਕੀ 'ਚ ਪੀਸਦਿਆਂ ਨੂੰ, ਕਿਸੇ ਸਰਕਾਰ ਨੇ ਸਾਡਾ ਸਾਥ ਨਹੀਂ ਦਿੱਤਾ। ਲੇਕਿਨ ਸਾਡਾ ਕੀ ਕਸੂਰ ਆ? ਸਾਡੇ ਬੱਚਿਆਂ ਨੂੰ ਜੇਲ੍ਹਾਂ 'ਚ ਵਾੜਦੇ। ਸਾਡਾ ਉਹਦਾ ਕਸੂਰ ਦੱਸਣ, ਕੋਈ ਹੈ ਕਸੂਰ ਸਾਡੇ ਬੱਚਿਆਂ ਦਾ? ਕੋਈ ਕਸੂਰ ਨਹੀਂ। ਜਿਹੜੇ ਜਿਹੜੇ ਖਾਂਦੇ ਆ, ਜਿਹੜੇ ਪੀਂਦੇ ਆ, ਉਹ ਬਾਹਰ ਤੁਰੇ ਫਿਰਦੇ ਆ ਤੇ ਸਾਡੇ ਬੱਚੇ ਬੇਕਸੂਰ ਜੇਲ੍ਹਾਂ 'ਚ ਧੱਕੇ ਆ। ਧੰਨ ਜਿਗਰੇ ਸਾਡੀ ਮਾਵਾਂ ਦੇ ਆ। ਅੱਜ ਜਿਹੜਾ ਸਾਡਾ ਭਰਾ ਮਰਿਆ, ਸਾਨੂੰ ਪਤਾ ਉਹਦੇ ਬੱਚੇ ਰੋਂਦੇ ਹੋਣਗੇ, ਰੋਂਦੇ ਹੋਣਗੇ ਨਾ। ਫੇਰ ਸਾਡਾ ਬੱਚੇ ਜਿਹੜੇ ਮਾਰੇ, ਅਸੀਂ ਆਪ ਰੋਂਦੇ ਆ, ਪਰ ਅਸੀਂ ਆਹ ਸੰਘਰਸ਼ ਪੂਰਾ ਕਰਕੇ ਛੱਡਣਾ, ਜੋ ਮਰਜ਼ੀ ਹੋ ਜੇ। ਬੇਸ਼ੱਕ ਸਾਡੇ ਤੋਂ ਦੀ ਗੱਡੀ ਲੰਘਾ ਦੇ, ਬੇਸ਼ੱਕ ਲੰਘਾ ਦੇ, ਸਾਨੂੰ ਕੋਈ ਪਰਵਾਹ ਨਹੀਂ, ਪਰ ਸਾਡੇ ਬੱਚੇ ਬਾਹਰ ਆਉਣੇ ਚਾਹੀਦੇ ਆ। ਸਾਨੂੰ ਪਤਾ ਜਿੱਦਾਂ ਇਹ ਨਸ਼ੇ ਦੇ ਨਾਲ ਸਾਡੇ ਬੱਚੇ ਮਰਨ ਰਹੇ ਆ, ਕਿੰਨੇ ਮਰਨ ਡਏ ਆ, ਸਾਰਾ ਪੰਜਾਬ ਖਾਲੀ ਹੋਣ ਡਿਆ। ਬੁੱਢੇ ਬੁੱਢੇ ਸਾਡੇ ਘਰ ਬੈਠੇ ਆ, ਜਿਹੜੇ ਉਹ ਇਸ ਵਕਤ ਬੱਚਿਆਂ ਨੂੰ ਲੋੜ ਆ, ਬੁੱਢਿਆਂ ਨੂੰ ਲੋੜ ਆ ਵੀ ਉਹਨਾਂ ਬੱਚਿਆਂ ਦੀ, ਉਹ ਬੱਚੇ ਸਾਰੇ ਸਾਡੇ ਬਾਹਰ ਭੱਜੇ ਜਾਂਦੇ ਆ, ਨਸ਼ੇ ਦੇ ਮਾਰੇ ਬੱਚੇ ਮਰਦੇ ਜਾਂਦੇ ਆ। ਕੀ ਸਾਡੀ ਸਰਕਾਰ ਆ? ਅਸੀਂ ਸੱਤਰ ਪਝੱਤਰ ਸਾਲਾਂ ਦੇ ਵਿੱਚ ਸਾਨੂੰ ਕਿਸੇ ਸਰਕਾਰ ਨੇ ਕੋਈ ਸਾਥ ਨਹੀਂ ਦਿੱਤਾ। ਵੋਟਾਂ ਸਾਰਿਆਂ ਨੇ ਲਈਆਂ ਨੇ, ਵੋਟਾਂ ਲੈ ਕੇ ਝਾੜੂ ਵਾਂਗੂ ਸਾਨੂੰ ਝਾੜ ਕੇ ਸੁੱਟ ਦਿੱਤਾ ਹੈਂ। ਸਾਡੇ ਭਰਾ ਬਾਦਲ ਸਾਹਿਬ ਵੋਟਾਂ ਲਈਆਂ, ਬੈਂਸੋ ਨੇ ਸਾਰਿਆਂ ਨੇ ਲਈਆਂ ਵੋਟਾਂ, ਲਈਆਂ ਨੇ ਵੋਟਾਂ, ਸਾਨੂੰ ਕਿਸੇ ਸਾਥ ਦਿੱਤਾ ਹੈਂ? ਇਹੋ ਬੀਬੀ ਸਿਮਰ ਕੌਰਾਂ ਦੀ ਹੀ ਮੈਂ ਤੁਹਾਡਾ ਕਾਨੂੰਨ ਜਿਹੜਾ ਵਾਪਸ ਲਿਆਂਦਾ, ਰੱਦ ਕਰਾਂਦਾ, ਤੇ ਕਾਨੂੰਨ ਤੇ ਸਾਈਨ ਕਰਕੇ ਆਈ ਸੀ।
ਇਹ ਆਪ ਸਾਈਨ ਕਰਕੇ
ਹੈਂ, ਇਹ ਆਪ ਸਾਈਨ ਕਰਕੇ ਆਈ ਸੀ। ਇਹ ਸਾਨੂੰ ਸਿਰ ਭੁਲੇਖਾ, ਇਹ ਭਲਿਆ ਮਾਨਸਾ ਜੱਟਾਂ ਜ਼ਿਮੀਂਦਾਰਾਂ ਨੂੰ ਭੁਲੇਖਾ ਪਾਉਣ ਡਈ ਆ। ਕਰੋੜਾਂ ਰੁਪਈਏ ਤੇ ਆਪ ਵੱਟ ਕੇ ਬੈਠੀ ਆ, ਹਜ਼ਾਰਾਂ ਰੁਪਈਏ ਆਪ ਵੱਟ ਬੈਠੀ ਆ। ਮੇਰਾ ਇਹਦਾ ਭਰਾ, ਇਹਦਾ ਸਕਾ ਭਰਾ ਮਨਪ੍ਰੀਤ ਬਾਦਲ ਮੇਰੇ ਭਰਾ ਦਾ ਸਾਂਢੂ ਆ, ਉਹਨੂੰ ਇਹਨੇ ਰੋਲ ਕੇ ਇਹਨਾਂ ਨੇ ਮਾਰਿਆ, ਰੋਲ ਕੇ ਮਾਰਿਆ ਨਾ।
ਹੈਂ, ਉਹ ਸਕੇ ਜੇ ਸਕੇ ਭਰਾ ਦਾ ਨਹੀਂ, ਇਹ ਭਤੀਏ ਦਾ ਨਹੀਂ ਬਣ ਸਕਿਆ ਤਾਂ ਸਾਡੀ ਦੁਨੀਆ ਤੇ ਕੀ ਬਣਨਾ ਨੇ?
ਸੋ ਜ਼ਿਮੀਂਦਾਰ ਭੋਲਾ ਹਰ ਵਾਰ ਗੱਲਾਂ ਚ ਆ ਜਾਂਦਾ।
ਗੱਲਾਂ 'ਚ ਇਹੋ ਭੋਲਾ ਤੇ ਗੱਲਾਂ 'ਚ ਲੈ ਲੈਂਦੇ। ਇਹ ਤਾਂ ਇਹੋ ਤਾਂ ਅਸੀਂ ਭਰਾਵਾਂ ਨੂੰ ਆਨੇ ਆ ਵੀ ਭਰਾਵੋ ਹੁਣ ਨਾ ਗੱਲਾਂ 'ਚ ਆਇਓ। ਆ ਭਗਵੰਤ ਮਾਨ ਦਾ ਮੈਂ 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 ਕਰਦਾ ਸੀ, ਇਹਨੇ ਕੀ ਕੀਤਾ?
ਲੜੀ ਅੱਗੇ ਤੋਰ ਦੋ।
ਇਹਨੇ ਸਾਨੂੰ ਕੀ ਕੀਤਾ?
ਮੈਂ ਜਸਦੇਵ ਸਿੰਘ ਲੜ ਤੋਂ ਜਨਰਲ ਸਕੱਤਰ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ, ਜੋ ਦੋ ਸੌ ਜਥੇਬੰਦੀਆਂ ਅਸੀਂ ਇਕੱਠੇ ਮੋਰਚਾ ਲੜ ਰਹੇ ਹਾਂ, ਦਿੱਲੀ ਮੋਰਚਾ ਦੋ ਸਾਂਝਾ ਫੋਰਮ, ਉਹ 'ਚ ਸਾਡਾ ਅੱਜ ਜੋ ਜਸਵੰਤ ਸਿੰਘ ਵੀਰ ਆ ਉਹ ਸ਼ਹੀਦ ਹੋਇਆ। ਇਹਦਾ ਸਿੱਧੇ ਤੌਰ ਤੇ ਮੋਦੀ ਹਕੂਮਤ ਤੇ ਹਰਿਆਣਾ ਦੀ ਜ਼ਾਲਮ ਹਕੂਮਤ ਲਈ ਜ਼ਿੰਮੇਵਾਰ ਆ। ਜੇ ਮੰਗਾਂ ਪਹਿਲੇ ਦਿਨ ਹੀ ਮੰਨੀਆਂ, ਕਿਉਂ ਕਿਸਾਨ ਤਾਂ ਗੱਲਬਾਤ ਕਰਨ ਆਏ ਸੀ, ਸ਼ਾਂਤਮਈ ਲਹਿਰ, ਜ਼ਿੰਮੇਵਾਰ ਲਹਿਰ, ਮੰਨੀਆਂ ਹੋਈਆਂ ਮੰਗਾਂ ਦੀ ਲਹਿਰ, ਹੱਕ ਸੱਚ ਇਨਸਾਫ ਦੀ ਲਹਿਰ ਅੱਗੇ ਵਧਣਾ ਚਾਹੁੰਦੀ ਸੀ।
ਸ਼ਾਂਤਮਈ ਨਾਲ
ਇਹਨਾਂ ਨੇ ਉੱਤੇ ਘਰੇਲੂ ਜੰਗ ਮੜੀ, ਹਜ਼ਾਰਾਂ ਗੋਲੇ ਰੋਜ਼ ਡਿੱਗਦੇ ਸੀਗੇ, ਹਜ਼ਾਰਾਂ ਗੋਲੀਆਂ ਚੱਲੀਆਂ ਤੇਰਾਂ ਤੋਂ ਲੈ ਕੇ ਇੱਕੀ ਫਰਵਰੀ ਤੱਕ। ਸੋ ਇਹ ਸਾਰੀਆਂ ਮੌਤਾਂ ਦੀ ਜ਼ਿੰਮੇਵਾਰ ਸਿੱਧੇ ਤੌਰ ਤੇ ਇਹ ਆ। ਇਹ ਕੁਦਰਤੀ ਮੌਤ ਨਹੀਂ, ਇਹ ਕੁਦਰਤ ਦੇ ਕੰਮ 'ਚ ਦਖਲ ਦੇ ਰਹੀ ਆ ਮੋਦੀ ਹਕੂਮਤ, ਔਰ ਇਹ ਜ਼ੁਲਮ ਹੈ, ਤਾਂ ਹੀ ਇਹਨੂੰ ਜ਼ੁਲਮ ਕਹਿੰਦੇ ਆ, ਇਹਨੂੰ ਅਸੀਂ ਭਾਣੇ ਦੀ ਬਜਾਏ ਜ਼ੁਲਮ ਕਹਿੰਦੇ ਆ।
ਦਖਲ ਦੇ ਰਹੀ ਆ।
ਤੇ ਜ਼ੁਲਮ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਇਹਦਾ ਟਾਕਰਾ ਕਰਾਂਗੇ, ਲੜਾਂਗੇ ਜਦ ਤੱਕ ਇਹ ਖਤਮ ਨਹੀਂ ਹੁੰਦਾ ਔਰ ਜਦ ਤੱਕ ਸਾਡੀਆਂ ਮੰਗਾਂ ਮੁਕੰਮਲ ਪ੍ਰਵਾਨ ਨਹੀਂ ਹੁੰਦੀਆਂ। ਮੰਨੀਆਂ ਹੋਈਆਂ ਨੇ ਨੌ ਬਾਰਾਂ ਇੱਕੀ ਦੀਆਂ, ਲਾਗੂ ਹੋਣੀ ਚਾਹੀਦੀਆਂ ਨੇ ਹਰ ਹਾਲਤ ਤੇ। ਜਿਹੜਾ ਹੁਣ ਜ਼ੁਲਮ ਵਰਤਮਾਨ ਸਮੇਂ 'ਚ ਹੋ ਰਿਹਾ, ਇਹਦੇ ਜਿਹੜੇ ਦੋਸ਼ੀ ਪਿਛਲੇ ਸਮੇਂ 'ਚ ਬਣਦੇ ਆ, ਗ੍ਰਹਿ ਮੰਤਰੀ ਅਨਿਲ ਵਿਜ ਨੇ ਗੋਲੀ ਦਾ ਹੁਕਮ ਦਿੱਤਾ, ਸਿੱਧੀਆਂ ਗੋਲੀਆਂ ਸਿਰਾਂ 'ਚ ਮਾਰੀਆਂ, ਅਤੇ ਮਨੋਹਰ ਲਾਲ ਖੱਟਰ ਦੇ ਪਰਚਾ ਦਰਜ ਹੋਣਾ ਚਾਹੀਦਾ। ਕੋਈ ਜ਼ੀਰੋ ਐਫ ਆਈ ਆਰ ਨਹੀਂ ਹੁੰਦੀ, ਇਹ ਬਦਮਾਸ਼ੀ ਆ ਜਿਹੜੀ ਜ਼ੀਰੋ ਐਫ ਆਈ ਆਰ ਕੀਤੀ ਆ। ਦੁਨੀਆ ਦੇ ਵਿੱਚ ਕੋਈ ਜ਼ੀਰੋ ਐਫ ਆਈ ਆਰ ਨਹੀਂ, ਹਰੇਕ ਐਫ ਆਈ ਆਰ ਦਾ ਦੋਸ਼ੀ ਹੁੰਦਾ, ਔਰ ਉਹ ਦੋਸ਼ੀ ਜਾਣਬੁੱਝ ਕੇ ਦੋਨਾਂ ਸਰਕਾਰਾਂ ਨੇ, ਪੰਜਾਬ ਦੀ ਸਰਕਾਰ ਨੇ ਵੀ ਨਾਲ ਰਲ ਕੇ ਇਹ ਧੋਖਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਬਰਦਾਸ਼ਤ ਨਹੀਂ ਕਰਾਂਗੇ, ਅਸਲੀ ਦੋਸ਼ੀਆਂ ਨੂੰ ਸਜ਼ਾ ਹੋਊ, ਮੰਗਾਂ ਪ੍ਰਵਾਨ ਹੋਣਗੀਆਂ, ਯੋਧੇ ਜਿੱਤ ਕੇ ਜਾਣਗੇ, ਸ਼ਹੀਦ ਸਦਾ ਲਈ ਅਮਰ ਰਹਿਣਗੇ, ਜ਼ਿੰਮੇਵਾਰ ਹਕੂਮਤ।
ਜੀ। ਸੋ ਬਾਕੀ ਇਹ ਇਹ ਉਹ ਅੰਦਾਤਾ ਜਿਹੜਾ ਕਿ ਆਪਣੇ ਹੱਕਾਂ ਲਈ ਸੰਘਰਸ਼ ਕਰ ਰਿਹਾ ਤੇ ਇਹਨਾਂ ਦਾ ਕਹਿਣਾ ਜਦੋਂ ਤੱਕ ਇਹਨਾਂ ਦੇ ਸਾਥੀ ਜਿਹੜੇ ਨੇ ਰਿਹਾ ਨਹੀਂ ਹੁੰਦੇ ਤੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹ ਜਿਹੜਾ ਮੋਰਚਾ ਇਸ ਤਰ੍ਹਾਂ ਲੱਗਿਆ ਰਹੇਗਾ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ ਕੁਮਾਰ।